ਇਹਦੇ ਬੈਨੀਫਿਟ ਇਹ ਹੈਗੇ ਆ ਕਿ ਬਿਨਾਂ ਕੋਈ ਕਸਰਤ ਕੀਤਿਆਂ ਅਸੀਂ ਇੱਕ ਸੈਟਿੰਗ ਦੇ ਨਾਲ ਇੱਕ ਕਿਲੋ ਤੱਕ weight ਘਟਿਆ ਜਾਂਦਾ ਹੈ।
ਇੱਕ ਦਿਨ ਦੇ ਵਿੱਚ?
ਇੱਕ ਦਿਨ 'ਚ।
ਇੱਕ ਦਿਨ ਦੇ ਵਿੱਚ?
ਹਾਂਜੀ ਹਾਂਜੀ।
ਇਹ ਡਾਕਟਰ ਸਾਹਿਬ, ਚ- ਇਹ ਤੁਸੀਂ ਚੈਲੰਜ ਕਰ ਰਹੇ ਹੋ?
ਵਿੱਚ ਬਾਕੀ ਹਸਪਤਾਲ ਪਰਚੀ ਕੱਟਦੇ ਆ, ਉਹਨਾਂ 'ਚ ਇਲਾਜ ਕਰ ਦਿੰਦੇ ਆ। ਕਿ ਇੱਥੇ ਲੋਕਾਂ ਨੇ ਬੋਰਡ ਲਾਇਆ ਹੈ, ਧਰਨ ਤੋਂ ਛੁਟਕਾਰਾ ਪਾਓ, ਬੰਦਿਆਂ ਦੀ ਧਰਨ ਤੋਂ ਛੁਟਕਾਰਾ ਪਾਓ। ਬੰਦੇ ਦੀ ਧਰਨ ਹੁੰਦੀ ਨਹੀਂ।
ਠੀਕ ਆ ਦੋਸਤੋ, ਮੈਂ ਤੁਹਾਡਾ ਆਪਣਾ ਨੈਪੀ ਭਾਟੀਆ। ਅੱਜ ਕੱਲ ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਯੁੱਗ ਆ ਔਰ ਹਰ ਇੱਕ ਦੇ ਹੱਥ 'ਚ ਮੋਬਾਈਲ ਫੜਿਆ ਹੋਇਆ ਵਾ ਔਰ ਮੋਬਾਈਲ ਦੀ ਐਸੀ ਲਤ ਲੱਗੀ ਹੋਈ ਆ ਵੀ ਹਰ ਕੋਈ ਚਾਹੁੰਦਾ ਆ ਵੀ ਮੈਂ ਸਾਰਾ ਦਿਨ ਮੋਬਾਈਲ ਚਲਾਈ ਜਾਵਾਂ। ਔਰ ਸ਼ਾਮ ਨੂੰ ਕੀ ਹੁੰਦਾ, ਦੁਪਹਿਰ ਤੱਕ ਤਾਂ ਉਹਦੀ ਬੱਸ ਹੋ ਜਾਂਦੀ ਮੋਬਾਈਲ ਚਲਾਉਂਦੇ ਚਲਾਉਂਦੇ, ਬੈਕ ਪੇਨ ਉਹਦੀ ਇੰਨੀ ਜ਼ਿਆਦਾ ਸ਼ੁਰੂ ਹੋ ਜਾਂਦੀ, ਸਰਵਾਈਕਲ ਜਿਹਨੂੰ ਆਪਾਂ ਕਹਿੰਦੇ ਆ, ਸਰਵਾਈਕਲ ਦੀ ਪ੍ਰੋਬਲਮ ਬੜੀ ਜ਼ਿਆਦਾ ਜਿਹੜੀ ਆ ਇਸ ਟਾਈਮ ਚੱਲ ਰਹੀ ਹੈ, ਜਿਹੜਾ ਬਹੁਤ ਵੱਡਾ ਰੋਗ ਬਣਿਆ ਹੋਇਆ ਸਾਰਿਆਂ ਲਈ। ਔਰ ਅੱਜ ਅਸੀਂ ਇਸੇ ਹੀ ਅਹ, ਚੀਜ਼ ਨੂੰ ਲੈ ਕੇ ਇਸੇ ਡਾਕਟਰ ਸਾਹਿਬ ਇੱਥੇ ਸਰਵਾਈਕਲ Buddha ਸਲਿਮਿੰਗ ਪੁਆਇੰਟ ਇੱਥੇ ਪਹੁੰਚੇ ਹਾਂ ਨਕੋਦਰ ਦੇ ਵਿੱਚ ਔਰ ਇੱਥੇ ਗੱਲਬਾਤ ਕਰਾਂਗੇ। ਪਰਮਿੰਦਰ ਜੀ ਇੱਥੇ ਹੈਗੇ ਡਾਕਟਰ ਸਾਹਿਬ ਔਰ ਇਹ ਕਾਫੀ ਜਿਹੜੀਆਂ ਸਪੈਸ਼ਲ ਮਸ਼ੀਨਾਂ ਜਿਹੜੀਆਂ ਇੱਥੇ ਲੈ ਕੇ ਆਏ ਨਕੋਦਰ ਦੇ ਵਿੱਚ ਪਹਿਲੀ ਵਾਰੀ ਔਰ ਹਰ ਤਰ੍ਹਾਂ ਦੀ ਟ੍ਰੀਟਮੈਂਟ, ਜਿਵੇਂ ਕਿ ਫੇਸ ਦੀ ਪ੍ਰੋਬਲਮ, ਕੋਈ ਸਕਿਨ ਪ੍ਰੋਬਲਮ, ਰਿੰਕਲਸ ਆ ਫੇਸ ਤੇ, ਹੋਰ ਵੀ ਕੋਈ ਜਿਨ੍ਹਾਂ ਨੂੰ ਕੋਈ ਵੀ ਪ੍ਰੋਬਲਮ ਹੈਗੀ ਆ, ਉਹ ਇੱਥੋਂ ਆਪਣਾ ਟ੍ਰੀਟਮੈਂਟ ਕਰਵਾ ਸਕਦਾ। ਔਰ ਇਹ ਜਿਹੜੀ ਟੈਕਨੀਕ ਲੈ ਕੇ ਆਏ ਨਕੋਦਰ ਦੇ ਵਿੱਚ, ਉਹ ਅੰਦਰ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਕਿਹੜੀਆਂ ਕਿਹੜੀਆਂ ਮਸ਼ੀਨਾਂ ਆ। ਔਰ ਤੁਸੀਂ ਦੇਖਦੇ ਰਹੋ RB India TV News, ਮੇਰੇ ਨਾਲ ਕੈਮਰਾਮੈਨ ਵਿੱਕੀ ਦੇ ਨਾਲ। ਧੰਨਵਾਦ। Buddha ਸਲਿਮਿੰਗ ਸੈਂਟਰ ਜਿਹੜਾ ਨਕੋਦਰ ਦੇ ਵਿੱਚ ਪਹਿਲੀ ਵਾਰੀ ਖੁੱਲਿਆ ਆ ਔਰ ਅੰਦਰ ਆ ਗਏ ਅਸੀਂ, ਤੁਸੀਂ ਦੇਖ ਸਕਦੇ ਆ। ਪਹਿਲਾਂ ਤਾਂ ਤੁਹਾਨੂੰ ਅਸੀਂ ਦਿਖਾਉਂਦੇ ਆ ਮਸ਼ੀਨਾਂ ਇੱਥੇ ਦੀਆਂ, ਜਿਹੜੀਆਂ ਬਾਹਰਲੀ ਟੈਕਨੀਕ ਜਿਹੜੀਆਂ ਇੱਥੇ ਨਕੋਦਰ ਦੇ ਵਿੱਚ ਪਹਿਲੀ ਵਾਰੀ ਲੈ ਕੇ ਆਏ ਆ। ਔਰ ਮੈਂ ਚਾਹਾਂਗਾ ਡਾਕਟਰ ਸਾਹਿਬ, ਤੁਸੀਂ ਇੱਕ ਵਾਰੀ ਇੱਧਰ ਸਾਡੇ ਲਾਗੇ ਆਓ ਔਰ ਨਾਲ ਨਾਲ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਇਹਦੇ ਜਿਹੜੀ ਆ ਫਾਇਦੇ ਕੀ ਹੈਗੇ ਆ। ਪਹਿਲਾਂ ਤਾਂ ਅਹ, ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਸੈਂਟਰ 'ਚ ਆਏ ਹੋ ਔਰ ਵਾਕਿਆ ਹੀ ਅਸੀਂ ਨਕੋਦਰ ਵਿੱਚ ਪਹਿਲੀ ਵਾਰੀ ਲੈ ਕੇ ਆਏ ਹਾਂ। ਇਹ ਵੱਖਰੀ ਕਿਸਮ ਦੀ ਜਿਹੜੀ ਇਹ ਟੈਕਨੀਕ ਹੈ, ਜਿਹੜੀ ਆਪਣੇ ਬਿਨਾਂ ਦਵਾਈ ਤੋਂ ਔਰ ਬਿਨਾਂ ਕਸਰਤ ਤੋਂ ਅਸੀਂ ਲੋਕਾਂ ਦਾ ਇਲਾਜ ਕਰਦੇ।
ਓਕੇ।
ਕਈ ਵਾਰੀ ਆਪਾਂ ਲੋਕੀ ਸੋਚਦੇ ਆ ਕਿ ਜਿਵੇਂ ਹੁਣ Buddha ਸਲਿਮਿੰਗ ਪੁਆਇੰਟ ਆ, ਇੱਥੇ ਯੋਗਾ ਕਰਾਇਆ ਜਾਂਦਾ ਹੋਏਗਾ। ਯੋਗਾ ਵੀ ਠੀਕ ਹੈ, ਅਸੀਂ ਪਰ ਯੋਗਾ ਨਹੀਂ ਕਰਾਉਂਦੇ।
ਅੱਛਾ ਜੀ।
ਹਾਂਜੀ।
ਤੇ ਕੀ ਤੁਸੀਂ ਇਹਦੇ ਵਿੱਚ ਕੀ ਜਿਹੜਾ ਐਸਾ ਜਾਦੂ ਛੱਡਿਆ ਹੋਇਆ ਜਿਹੜਾ ਤੁਸੀਂ ਕਹਿੰਦੇ ਵੀ ਬਿਨਾਂ ਉਹ ਤੋਂ ਯੋਗੇ ਤੋਂ, ਬਿਨਾਂ ਕੋਈ ਐਕਸਰਸਾਈਜ਼ ਤੋਂ ਵੀ ਤੁਸੀਂ ਇਹ ਮਸ਼ੀਨ ਨਾਲ ਠੀਕ ਕਰੋਗੇ?
ਇਹ ਜਿਹੜੀਆਂ ਮਸ਼ੀਨਾਂ ਹੈਗੀਆਂ ਤਕਰੀਬਨ ਕੋਰੀਆ ਤੋਂ ਜਾਂ ਆਪਣੇ ਅਹ, ਆਈਆਂ ਹੋਈਆਂ ਉਹ ਬਾਹਰਲੀਆਂ ਜਿਹੜੀਆਂ ਆਪਣੀਆਂ ਬਾਹਰਲੀਆਂ ਅਹ, ਜਿਵੇਂ ਕੋਰੀਆ ਹੈ, ਜਾਪਾਨ ਹੈਗਾ, ਔਰ ਉਹ ਲੋਕ ਕਾਫੀ ਹੈਲਥ ਕੌਂਸ਼ੀਅਸ ਹੈ।
ਬਾਹਰਲੇ ਸਟੇਟ ਜੀ। ਜੀ। ਅੱਛਾ ਜੀ।
ਔਰ ਜਦੋਂ ਅਸੀਂ ਦੇਖਦੇ ਹਾਂ ਕਿ ਉਹਨਾਂ ਦੀਆਂ ਜਿਹੜੀਆਂ ਉਮਰਾਂ ਹੈਗੀਆਂ ਉਹ ਸੌ ਸਾਲ ਤੋਂ ਵੱਧ ਆ, ਉਹ ਕਿੰਨਾ ਕਿਹੜੀ ਉਹ ਤਕਨੀਕ ਦੇ ਸਹਾਰੇ ਆ।
ਜੀ ਬਿਲਕੁਲ। ਜੀ।
ਯੋਗਾ ਵੀ ਕਰਦੇ ਆ, ਤਕਨੀਕ ਵੀ ਕਰਦੇ ਆ, ਲੇਕਿਨ ਉਹ ਤਕਨੀਕ ਅਸੀਂ ਇੰਡੀਆ ਵਾਲੇ ਲੋਕ ਉਹਨੂੰ ਸਮਝ ਨਹੀਂ ਰਹੇ।
ਜੀ।
ਇਸੇ ਕਰਕੇ ਹੈ ਕਿ ਅਸੀਂ ਇੱਥੇ ਜਿਹੜਾ ਸਾਡੀ ਜਿਹੜੀ ਅ, ਔਸਤ ਅ, ਉਮਰ ਹੈਗੀ ਆ, ਉਹ ਸੱਠ ਪੈਂਹਠ ਦੇ ਲਾਗੇ ਆ ਔਰ ਉਹਨਾਂ ਦੀ ਜਿਹੜੀ ਉਮਰ ਹੈਗੀ ਆ ਨੱਬੇ ਪਚਾਨਵੇਂ ਸਾਲ ਤੋਂ ਜ਼ਿਆਦਾ ਹੈਗੀ ਆ। ਉਹ ਤਕਨੀਕ ਦੇ ਸਿਰ ਦੇ ਉੱਤੇ ਆ।
ਇਹ ਇਸ ਮਸ਼ੀਨ ਦਾ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਦੱਸੋ ਇਹਦਾ ਫਾਇਦਾ ਕੀ ਹੈਗਾ ਤੁਹਾਡੇ ਕੋਲ, ਇਹਦੇ ਬੈਨੀਫਿਟ ਕੀ ਹੈ ਤੁਹਾਡੇ?
ਇਹ ਕ੍ਰੈਵੋ ਮਸ਼ੀਨ ਹੈ।
ਅੱਛਾ ਜੀ।
ਤੁਸੀਂ ਨੈਟ ਤੇ ਚੈੱਕ ਕਰ ਸਕਦੇ ਹੋ, ਕਰੈਵੋ ਦੀ ਹੈਗੀ ਹੈ। ਔਰ ਇਹ ਜਿਹੜੀ ਮਸ਼ੀਨ ਹੈਗੀ ਹੈ, ਇਹਦੇ ਨਾਲ ਅਸੀਂ weight ਕਰਦੇ ਹਾਂ। ਕਾਫੀ ਅਹ, ਇਹਦਾ ਰਿਜ਼ਲਟ ਵਧੀਆ ਸਾਡੇ ਕੋਲ ਆਇਆ।
ਠੀਕ ਹੈ। ਡਾਕਟਰ ਸਾਹਿਬ, ਇਹਦੇ ਬੈਨੀਫਿਟਸ ਕੀ ਹੈਗੇ ਇਹਦੇ?
ਇਹਦੇ ਬੈਨੀਫਿਟ ਇਹ ਹੈਗੇ ਆ ਕਿ ਬਿਨਾਂ ਕੋਈ ਕਸਰਤ ਕੀਤਿਆਂ ਅਸੀਂ ਇੱਕ ਸੈਟਿੰਗ ਦੇ ਨਾਲ ਇੱਕ ਕਿਲੋ ਤੱਕ weight ਘਟਿਆ ਜਾਂਦਾ ਹੈ।
ਇੱਕ ਕਿਲੋ weight?
ਇੱਕ ਸੈਟਿੰਗ ਦੇ ਵਿੱਚ।
ਅੱਛਾ ਜੀ।
ਜ਼ਿਆਦਾ ਵੀ ਘਟਦਾ।
ਇੱਕ ਦਿਨ ਦੇ ਵਿੱਚ?
ਇੱਕ ਦਿਨ 'ਚ।
ਇੱਕ ਦਿਨ ਦੇ ਵਿੱਚ?
ਹਾਂਜੀ ਹਾਂਜੀ।
ਇਹ ਡਾਕਟਰ ਸਾਹਿਬ, ਚ- ਇਹ ਤੁਸੀਂ ਚੈਲੰਜ ਕਰ ਰਹੇ ਹੋ?
ਨਹੀਂ ਨਹੀਂ, ਮਸ਼ੀਨ ਕਰਦੀ ਹੈ, ਮੈਂ ਥੋੜਾ ਕੋਈ ਕੰਮ ਕਰਦਾ। ਇਹ- ਇਹ ਸੈਟਿੰਗ ਕਰਦੀ ਹੈ।
ਠੀਕ ਹੈ ਜੀ।
ਔਰ ਇਹਦੇ ਵਿੱਚ ਲੇਜ਼ਰ ਟੈਕਨੀਕਸ ਹੈਗੀਆਂ।
ਅੱਛਾ ਜੀ।
ਔਰ ਦੂਸਰੀ ਗੱਲ ਹੈਗੀ ਹੈ ਕਿ ਤੁਸੀਂ ਕੋਈ ਦਵਾਈਆਂ ਖਾਂਦੇ ਹੋ ਤਾਂ ਸਰੀਰ ਵਿੱਚ ਝੁਰੜੀਆਂ ਪੈਂਦੀਆਂ ਔਰ ਦੂਸਰੇ ਦਾਗ ਪੈ ਜਾਂਦੇ ਆ।
ਜੀ।
ਤੁਸੀਂ ਦੇਖੋ, ਜਿੰਨੀਆਂ ਵੀ ਮਹਿੰਗੀਆਂ ਮਹਿੰਗੀਆਂ ਲੋਕੀ ਦਵਾਈਆਂ ਖਾਂਦੇ ਆ, ਔਰ ਉਹਨਾਂ ਦੇ ਪੇਟ ਦੇ ਉੱਤੇ ਝੁਰੜੀਆਂ ਪੈ ਜਾਂਦੀਆਂ ਅਖੀਰ ਵਿੱਚ।
ਜੀ।
ਜਿਵੇਂ ਆਪਾਂ ਕਹੀਏ ਵੀ ਤੁਸੀਂ ਖਜੂਰਾਂ ਹੈਗੀਆਂ, ਉਹਨੂੰ ਸੁਕਾਓਗੇ ਤਾਂ ਉਹ ਡੇਟਸ ਦੇ ਉੱਤੇ ਅ, ਝੁਰੜੀਆਂ ਵਗੈਰਾ ਪੇਟ ਤੇ ਆ ਜਾਂਦੀਆਂ। ਇਹਦੇ ਨਾਲ ਨਾਲ ਹੀ ਕੈਵੀਟੇਸ਼ਨ ਆ, ਨਾਲ ਹੀ ਇਹਦੀ ਫੇਸ ਦੀ ਅਸੀਂ ਆਰਐਫ ਕਰਦੇ ਆ, ਝੁਰੜੀ ਪੈਂਦੀ ਨਹੀਂ ਹੈ।
ਇਹ ਡਾਕਟਰ ਸਾਹਿਬ, ਮੈਂ ਇੱਕ ਮੇਨ ਗੱਲ ਤੇ ਅਲਗਾ, ਹੁਣ ਇਹ ਮਸ਼ੀਨ ਤੁਸੀਂ ਲਿਆਏ ਆ, ਪੈਸਾ ਵੀ ਖਰਚਿਆ ਹੋਊਗਾ, ਤੁਸੀਂ ਰੇਟ ਵੀ ਬਹੁਤ ਰੱਖਿਆ ਹੋਣਾ ਫਿਰ ਤਾਂ।
ਨਹੀਂ ਨਹੀਂ, ਕੋਈ ਅਸੀਂ ਜਿਹੜੇ ਰੇਟ ਬੜੇ ਜੈਨੂਅਲ ਆ।
ਅੱਛਾ ਜੀ।
ਔਰ ਤੁਸੀਂ ਸੋਚ ਕੇ ਹੈਰਾਨ ਰਹੋਗੇ ਵੀ ਜਿਹੜਿਆਂ ਵਿੱਚ ਜਿੰਨਿਆਂ ਵਿੱਚ ਬਾਕੀ ਹਸਪਤਾਲ ਪਰਚੀ ਕੱਟਦੇ ਆ, ਉਹਨਾਂ 'ਚ ਇਲਾਜ ਕਰ ਦਿੰਦੇ ਆ।
ਅੱਛਾ, ਉਹਨਾਂ 'ਚ ਤੁਸੀਂ ਇਲਾਜ ਹੀ ਕਰ ਦਿੰਦੇ ਹੋ। ਔਰ ਮੈਂ ਇੱਕ ਗੱਲ ਤੇ ਜ਼ਰੂਰ ਆਵਾਂਗਾ, ਜਿਵੇਂ ਕਿਸੇ ਡਾਕਟਰ ਸਾਹਿਬ ਕਿਸੇ ਨੇ ਕੋਈ ਡੈਮੋ ਕਲਾਸ ਜਿੱਦਾਂ ਕੋਈ ਲੈਣੀ ਹੁੰਦੀ ਵੀ ਬੰਦਾ ਇੱਕ ਵਾਰੀ ਪਹਿਲਾਂ ਇੱਕ ਦਿਨ ਮੈਂ ਜਾ ਕੇ ਦੇਖ ਲਵਾਂ, ਪਤਾ ਨਹੀਂ ਮੈਨੂੰ ਫਾਇਦਾ ਹੋਊਗਾ ਗਾਂਹ ਕਿ
ਨਹੀਂ, ਇਹਦੇ ਤੇ ਉੱਤੇ ਡੈਮੋ ਨਹੀਂ ਦਿੰਦੇ ਅਸੀਂ। ਹੋਰ ਬਾਕੀਆਂ ਦੀ ਦੇ ਦਿੰਦੇ ਆ।
ਅੱਛਾ ਜੀ। ਠੀਕ ਹੈ ਜੀ।
ਇਹ ਇਹ ਮਸ਼ੀਨ ਕਿਉਂਕਿ ਜਿਹਦੀ ਜਿਹੜੀ ਆ ਇੱਕ ਮੈਂਬਰੇਨ ਹੈਗੀ ਆ, ਉਹ ਲੱਗਦੀ ਆ, ਉਹ ਉਹ ਕੋਸਟਲੀ ਹੈ।
ਤੁਸੀਂ ਹੋਰ ਮਸ਼ੀਨਾਂ ਦੀ ਵੀ ਗੱਲ ਕੀਤਾ, ਹੋਰ ਕਿਹੜੀ ਕਿਹੜੀ ਟੈਕਨੀਕਸ ਤੁਸੀਂ ਲੈ ਕੇ ਆਏ ਆ?
ਹੋਰ ਆਪਣੇ ਕੋਲੇ ਕਾਫੀ ਮਸ਼ੀਨਾਂ ਹੈਗੀਆਂ ਜੀ।
ਜੀ।
ਆਜੋ, ਅਲੱਗ ਤੁਹਾਨੂੰ ਚੱਲਦੇ ਆ।
ਜੀ ਜੀ ਆਓ ਜੀ।
ਪਹਿਲਾਂ ਤਾਂ ਦੇਖੋ ਜੀ, ਸਿੰਪਲ ਸਾਡੇ ਕੋਲੇ ਅਸੀਂ ਸ- ਸਾਈਕਲ ਰੱਖਿਆ ਇੱਥੇ।
ਜੀ।
ਇਹ ਸਿਰਫ ਦਿਖਾਉਣ ਵਾਸਤੇ ਆ ਕਿ ਜਿਹੜਾ ਬੰਦਾ ਪਹਿਲਾਂ ਭਾਰ ਘਟਾਉਣ ਸਾਡੇ ਕੋਲੇ ਆਉਂਦਾ, ਉਹਦੇ ਕੋਲ ਚੱਲਦਾ ਨਹੀਂ ਇਹ।
ਜੀ। ਅੱਛਾ ਜੀ।
ਇਹ ਚੱਲਦਾ ਨਹੀਂ ਉਹਦੇ ਕੋਲੋਂ, ਔਰ ਹਫਤੇ ਬਾਅਦ ਸਾਡੇ ਭਾਰ ਘਟਾਉਣ ਤੋਂ ਬਾਅਦ ਇਹਨੂੰ ਸੌਖਿਆਂ ਚਲਾਉਂਦਾ।
ਜੀ। ਓਕੇ।
ਉਹਦਾ ਸਾਹ ਵੀ ਨਹੀਂ ਚੜਦਾ।
ਠੀਕ ਹੈ ਜੀ।
ਔਰ ਆਰਾਮ ਨਾਲ ਇਹਨੂੰ ਚਲਾਉਂਦਾ। ਇਹੀ ਅਸੀਂ ਰੱਖਿਆ, ਇਹਨੂੰ ਰੱਖਿਆ, ਇਹਦੇ ਕੋਲ ਰੱਖਿਆ ਇਹਦੇ ਵਾਸਤੇ ਚੈੱਕ ਕਰਨ ਵਾਸਤੇ ਵੀ ਭਾਈ
ਚੈੱਕ ਕਰਨ ਵਾਸਤੇ? ਇਹ ਤੁਸੀਂ ਇਹਦੇ ਤੇ ਉੱਦਾਂ ਨਹੀਂ ਐਕਸਰਸਾਈਜ਼ ਕਰਾਉਂਦੇ, ਸਿਰਫ ਚੈੱਕ ਕਰਦੇ ਆ।
ਨਾ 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 ਚੈੱਕ ਕਰਾਉਂਦੇ ਆ ਵੀ ਭਾਈ ਸਟੈਮਿਨਾ ਤੂੰ ਹੁਣ ਦੇਖ, ਜਦੋਂ ਤੂੰ ਪਹਿਲਾਂ ਸਾਡੇ ਕੋਲ ਆਇਆ ਸੀ ਉਦੋਂ ਦੇਖ।
ਵੀ ਇਹਦਾ ਸਟੈਮਿਨਾ ਕਿੱਦਾਂ। ਹਾਂ। ਜੀ।
ਉਹਦੇ ਕੋਲ ਚੜ੍ਹ ਨਹੀਂ ਹੁੰਦਾ ਕਈਆਂ ਕੋਲ ਤਾਂ।
ਅੱਛਾ ਜੀ।
ਤੇ ਬਾਅਦ ਵਿੱਚ ਇਹਨੂੰ ਚਲਾਉਂਦੇ ਆ ਇਹਨੂੰ, ਆਰਾਮ ਨਾਲ ਚਲਾਉਂਦੇ ਆ।
ਜੀ।
ਆਹ ਫਰਕ ਆ।
ਓਕੇ, ਔਰ ਅੰਦਰ ਚੱਲਦੇ ਆ, ਹੋਰ ਵੀ ਇਹਨਾਂ ਦੀਆਂ ਮਸ਼ੀਨਸ ਕਾਫੀ ਜਿਹੜੀਆਂ ਅੰਦਰ ਲਗਾਈਆਂ ਹੋਈਆਂ ਆ। ਔਰ ਡਾਕਟਰ ਸਾਹਿਬ, ਮੈਂ ਦੇਖ ਰਿਹਾ ਬੜੀ ਵਧੀਆ ਸੋਹਣੀ ਮਸ਼ੀਨ ਲਾਈ ਹੈ। ਇਹ ਕਿਹੜੀ, ਇਹਦਾ ਬੈਨੀਫਿਟ ਕੀ ਹੈਗਾ?
ਇਹ ਬਾਹਰਲੀ ਟੈਕਨੀਕ ਹੈ ਜੀ, ਬਲੱਡ ਹੈਗੀ ਹੈ।
ਅੱਛਾ ਜੀ।
ਤੁਹਾਡਾ ਬਲੱਡ ਰੁਕਦਾ ਹੈਗਾ ਵੀ weight ਘਟਾਉਂਦੀ ਹੈ। ਇਹ ਚ ਬੜਾ ਕੁਛ ਹੈ। ਦੇਖੋ, ਟੋਟਲ ਆਟੋਮੈਟਿਕ ਮਸ਼ੀਨ ਆ। ਮੈਂ ਇਹਨੂੰ ਚਾਲੂ ਕਰਨ ਲੱਗਿਆ। ਇੱਥੇ ਦੇਖਿਓ, ਇਹਦਾ ਮੇਲ ਫੀਮੇਲ ਦਾ ਹੈਗਾ, ਉਹਦੀ ਏਜ ਗਰੁੱਪ ਹੈਗਾ, ਕਿੱਥੇ ਅਪਲਾਈ ਕਰਨਾ ਇਹਦੇ ਵਿੱਚ ਹੈਗਾ ਜੀ।
ਓਕੇ।
ਅਸੀਂ ਆਪਾਂ ਮੰਨ ਲਓ ਅੱਜ ਮੇਲ ਕੀਤਾ, ਉਮਰ ਦੇਖ ਤੁਹਾਡੀ ਨੋਟ ਕੀਤੀ ਹੈ, weight ਤੇ ਕਰ ਰਹੇ ਆ, ਇਹਨੂੰ ਕੀਤਾ, ਟਾਈਮ ਸੈੱਟ ਕੀਤਾ ਔਰ ਇਹਨੂੰ ਚਾਲੂ ਹੋ ਗਿਆ।
ਡਾਕਟਰ ਸਾਹਿਬ, ਤੁਸੀਂ ਮੇਲ ਫੀਮੇਲ ਦੀ ਵੀ ਗੱਲ ਕੀਤੀ, ਮੈਂ ਇੱਕ ਪੁਆਇੰਟ ਇੱਥੇ ਹੋਰ ਆਵਾਂ। ਜਿੱਦਾਂ ਹੁਣ ਅੱਜ ਕੱਲ ਬੜਾ ਨਾ ਕਹਿੰਦੇ ਆ ਵੀ ਫਾਈਵ ਜੀ ਆਉਣ ਕਰਕੇ ਉਹਦੀ ਇੱਕ ਬੇਬੀ ਜਿਹੜਾ ਪ੍ਰੈਗਨੈਂਸੀ ਨਹੀਂ ਹੁੰਦੀ ਹੈਗੀ, ਉਹ ਇਹ ਮਸ਼ੀਨਾਂ ਦੇ ਵਿੱਚ ਬੈਨੀਫਿਟ ਹੈਗਾ ਇਹਨਾਂ ਚੀਜ਼ਾਂ ਦਾ?
ਇਹਦੇ ਇਹਦੇ ਇਹ 'ਚ ਬੈਨੀਫਿਟ ਹੈ ਜੀ। ਇਹਦੇ 'ਚ ਇਹ 'ਚ ਜਿਹੜੀ ਹੈਗੀ, ਕਿਉਂਕਿ ਟੋਟਲ ਜਿਹੜੀ ਫਿਗਰ ਹੈਗੀ ਆ, ਇੱਕ ਲੇਡੀ ਜਿਹੜੀ ਫਿਗਰ ਹੈਗੀ ਆ, ਉਹ ਬੇਬੀ ਨੂੰ ਬੋਰਨ ਕਰਨ ਵਿੱਚ ਤੇ ਉਹਨੂੰ ਕੈਰੀ ਕਰਨ ਦੇ ਵਿੱਚ ਉਹ ਵੱਖਰੀ ਹੈ ਮਰਦ ਨਾਲੋਂ।
ਅੱਛਾ ਜੀ। ਹਾਂਜੀ। ਜੀ। ਅੱਛਾ ਜੀ।
ਉਹ ਮੈਂ ਤਾਂ ਕਈ ਵਾਰੀ ਦੋਸਤ ਇਸ ਗੱਲੋਂ ਹੈਰਾਨ ਹੁੰਨਾ ਕਿ ਇੱਥੇ ਲੋਕਾਂ ਨੇ ਬੋਰਡ ਲਾਇਆ ਹੈ, ਧਰਨ ਤੋਂ ਛੁਟਕਾਰਾ ਪਾਓ, ਬੰਦਿਆਂ ਦੀ ਧਰਨ ਤੋਂ ਛੁਟਕਾਰਾ ਪਾਓ।
ਜੀ। ਅੱਛਾ ਜੀ।
ਬੰਦੇ ਦੀ ਧਰਨ ਹੁੰਦੀ ਨਹੀਂ, ਧਰਨੀ ਲੇਡੀਜ਼ ਹੁੰਦੀ ਹੈ, ਕਿਉਂਕਿ ਬੱਚੇਦਾਨੀ ਲੇਡੀਜ਼ ਹੈ, ਠੀਕ ਹੈ ਨਾ?
ਜੀ।
ਔਰ ਲੋਕੀ ਪੋਸਟਰ ਲਾ ਕੇ ਬੈਠੇ ਆ ਵੀ ਬੰਦਿਆਂ ਦੀ ਧਰਨ ਹੁੰਦੀ ਆ। ਔਰ ਅਸੀਂ ਜਿਹੜੀ ਇਹਦੇ ਹੈਗੀ ਆ ਬਾਡੀ, ਕੋਈ ਵੀ ਜਿਹੜੀ ਲੇਡੀ ਹੈਗੀ ਆ ਸਾਡੇ ਕੋਲ, ਜਿੱਦਾਂ ਦੀ ਉਹ ਸ਼ੇਪ ਚਾਹੁੰਦੀ ਆ, ਉਹ ਅਸੀਂ ਕਰਾ ਇਹਦੇ ਨਾਲ ਕਰਾ ਸਕਦੇ।
ਤੇ ਮੈਂ ਉਹੀ ਗੱਲ ਕਰ ਰਿਹਾ ਸੀ ਨਾ, ਜਿੱਦਾਂ ਹੁਣ ਅੱਜ ਕੱਲ੍ਹ ਮੈਂ ਕਾਫੀ ਦੇਖ ਰਿਹਾ ਨ- ਨਵੀਂ ਪੀੜ੍ਹੀ ਦੇ ਵਿੱਚ ਪ੍ਰੈਗਨੈਂਸੀ ਬਹੁਤ ਬੜੀ ਮੁਸ਼ਕਿਲ ਹੋਈ ਪਈ ਆ, ਕਿਉਂਕਿ ਹਾਰਡ ਵਰਕ ਹੈ ਹੀ ਨਹੀਂ, ਹਨਾ? ਔਰ ਖਾਣ ਪੀਣ ਵੀ ਕਾਫੀ ਜ਼ਿਆਦਾ ਜਿਹੜਾ ਫਾਸਟ ਫੂਡ ਚੱਲ ਰਿਹਾ ਇਸ ਟਾਈਮ, ਘਰ ਦਾ ਖਾਣਾ ਵੀ ਖਾ ਕੇ ਕੋਈ ਬੱਚਾ ਇਸ ਟਾਈਮ ਰਾਜੀ ਨਹੀਂ ਹੈਗਾ, ਤੇ ਉਹਦੇ ਕਰਕੇ ਜਿਹੜੀ ਅੰਦਰ ਪ੍ਰੋਬਲਮਸ ਉਹਨਾਂ ਨੂੰ ਕਾਫੀ ਕ੍ਰੀਏਟ ਹੋ ਰਹੀਆਂ।
ਦੇਖੋ ਜੀ, ਸਾਡੇ ਕੋਲੇ ਜਿਹੜੀ ਇਹ ਵਾਲੀ ਮਸ਼ੀਨ ਲਿਸਟ ਥੈਰੇਪੀ ਹੈਗੀ ਆ, ਇਹ ਘੱਟੋ ਘੱਟ ਵੀ ਜਿਹੜਾ ਤੁਹਾਡਾ ਪੇਟ ਹੈਗਾ ਉਹਨੂੰ ਇੱਕ ਇੱਕ ਜਿਹੜੀ ਆਪਾਂ ਥੈਰੇਪੀ ਦਿੰਨੇ ਆ, ਇੱਕ ਸੈਂਟੀਮੀਟਰ ਤੋਂ ਲੈ ਕੇ ਇੱਕ ਇੰਚ ਤੱਕ ਡਾਊਨ ਲੈ ਜਾਂਦੀ।
ਓਕੇ। ਔਰ ਤੁਸੀਂ ਇੱਥੇ ਦੇਖ ਸਕਦੇ ਆ ਵੀ ਫਿਜ਼ੀਓਥੈਰੇਪੀ ਦਾ ਵੀ ਨਾਲ ਤੁਸੀਂ ਰੱਖਿਆ ਮੇਰੇ ਖਿਆਲ।
ਹਾਂਜੀ, ਇਹ ਫਿਜ਼ੀਓਥੈਰੇਪੀ ਦਾ ਹੈਗੀ ਆ ਆਹ ਸਾਡੇ ਕੋਲੇ, ਸਰਵਾਈਕਲ ਹੈਗੀ ਆ ਜਾਂ ਸਰਵਾਈਕਲ ਹੈ ਜਾਂ ਸਾਡੇ ਕੋਲੇ ਤੁਹਾਡਾ ਅਹ, ਕੋਈ ਵੀ ਜੋੜਾਂ 'ਚ ਦਰਦ ਹੈਗਾ, ਉਹ ਅਸੀਂ ਇਹਨੂੰ ਠੀਕ ਕਰਦੇ ਆ।
ਹਾਂਜੀ। ਜੀ। ਜੀ। ਮੈਂ ਡਾਕਟਰ ਸਾਹਿਬ, ਮੈਂ ਨਾ ਸਟਾਰਟਿੰਗ ਕੀਤੀ ਸੀ ਸਰਵਾਈਕਲ ਤੋਂ ਹੀ।
ਉਹ ਵੀ ਮਸ਼ੀਨਾਂ ਆਈ ਉਹ
ਮੈਂ ਕਹਿ ਰਿਹਾ ਸੀ ਅੱਜ ਕੱਲ ਜਿਹੜਾ ਮੋਬਾਈਲ ਜਿਹੜਾ ਹਰ ਕੋਈ ਚਲਾ ਰਿਹਾ ਆ, ਸਟਾਰਟਿੰਗ ਮੈਂ ਇਸੇ ਚੀਜ਼ ਤੋਂ ਲੈ ਕੇ ਮੋਬਾਈਲ ਦੇ ਨਾਲ ਹੀ, ਕਿਉਂਕਿ ਸਾਰਾ ਸਾਰਾ ਦਿਨ ਬੱਚੇ ਔਰ ਵੱਡੇ ਵੀ ਤਕਰੀਬਨ ਹੁਣ ਮੋਬਾਈਲ ਦੇ ਵਿੱਚ ਵੜਨ ਲੱਗ ਪਏ ਆ, ਔਰ ਬੈਕ ਪੇਨ ਨੂੰ ਸਰਵਾਈਕਲ ਦੀ ਪ੍ਰੋਬਲਮ ਜਿਹੜੀ ਅੱਜ ਕੱਲ ਬਹੁਤ ਜ਼ਿਆਦਾ ਕ੍ਰੀਏਟ ਹੋ ਰਹੀ ਆ।
ਵੀ ਛੋਟੀ ਹੈਰਾਨੀ ਹੋਊਗੀ ਕਿ ਇਹ ਕਿੱਡੀ ਕੁ ਮਸ਼ੀਨ ਹੈ ਜੀ।
ਜੀ। ਇਹ ਇੱਕ ਮੋਬਾਈਲ ਲੱਗ ਰਿਹਾ ਮੈਨੂੰ।
ਇਹ ਮਸ਼ੀਨ ਦੇ ਨਾਲ ਅਸੀਂ ਦਰਦ ਦੂਰ ਕਰਦੇ ਆ ਜੀ, ਏਡੀ ਕੁ ਮਸ਼ੀਨ ਆ ਸਾਡੇ ਕੋਲ।
ਡਾਕਟਰ ਸਾਹਿਬ ਤੁਸੀਂ ਮਜ਼ਾਕ ਕਰਦੇ?
ਨਹੀਂ, ਮਜ਼ਾਕ ਨਹੀਂ ਕਰ ਰਿਹਾ, ਸੀਰੀਅਸਲੀ ਯਾਰ, ਸਹੀ ਗੱਲ ਹੈ।
ਸੀਰੀਅਸਲੀ?
ਅਹ ਜਿਹੜੀਆਂ ਇਹੀ ਤਾਂ ਇਹੀ ਤਾਂ ਗੱਲ ਹੈ ਨਾ ਵੀ ਜਿਹੜੀ ਜਾਪਾਨੀ ਲੋਕ ਹੈਗੇ ਆ, ਉਸ ਘੱਟ ਸਪੇਸ ਦੇ ਵਿੱਚ।
ਮੈਂ ਇੱਕ ਵਾਰੀ ਦਰਸ਼ਕਾਂ ਨੂੰ ਦਿਖਾਉਣਾ ਚਾਹੁੰਦਾ, ਤੁਸੀਂ ਦੇਖ ਸਕਦੇ ਆ ਆ ਇੱਕ ਮੋਬਾਈਲ ਵੀ ਮੇਰੇ ਹਿਸਾਬ ਨਾਲ ਮੋਬਾਈਲ ਤੋਂ ਵੀ ਜਿਹੜੀ ਇਹ ਛੋਟੀ ਜਿਹੜੀ ਇਹ ਮਸ਼ੀਨ ਆ, ਔਰ ਇਹ ਕਹਿ ਰਹੇ ਇਹਦੇ ਨਾਲ ਹੀ ਅਸੀਂ ਜਿਹੜਾ ਪੇਸ਼ੈਂਟ ਨੂੰ ਠੀਕ ਕਰ ਦਿੰਦੇ ਆ।
ਹਾਂ ਤਾਂ ਹਾਂ ਹਾਂ, ਇਹ ਇਹਦੇ ਵਿੱਚ ਛੇ ਤਰ੍ਹਾਂ ਦੀਆਂ ਅਸੀਂ ਕਹਿੰਦੇ ਆ ਆਪਣੀਆਂ ਥੈਰੇਪੀਆਂ ਦਿੰਨੇ ਆ ਇਹਦੇ ਨਾਲ।
ਅੱਛਾ ਜੀ।
ਹਾਂਜੀ।
ਔਰ ਡਾਕਟਰ ਸਾਹਿਬ, ਆਪਾਂ ਆ ਰਹੇ ਆ ਵੀ ਹੁਣ ਇੱਕ ਤੁਸੀਂ ਮੈਂ ਦੇਖ ਰਿਹਾ ਸੀ ਤੁਹਾਡੇ ਕੋਲ ਇੱਥੇ ਪੇਸ਼ੈਂਟ ਵੀ ਸੀਗੇ, ਔਰ ਮੈਂ ਤੇ ਉਹਨਾਂ ਨੂੰ ਮੈਂ ਉਹਨਾਂ ਦੀ ਫੋਟੋ ਵੀ ਤੁਹਾਨੂੰ ਦਿਖਾਣਾ ਸਕਰੀਨ ਤੇ, ਔਰ ਤੁਸੀਂ ਉਹਨਾਂ ਦੀ ਸਕਿਨ ਪ੍ਰੋਬਲਮ ਵੀ ਮੈਂ ਅਹ, ਦੇਖ ਰਿਹਾ ਵੀ ਠੀਕ ਕਰਦੇ ਹੋ। ਬਿਲਕੁਲ।
ਉਹ ਸਾਡੇ ਕੋਲ ਅੱਜ ਦੂਜੇ ਅਸੀਂ ਇੱਕ ਕੁਰਸੀ ਤੇ ਰੱਖੀ ਹੋਈ ਹੈ।
ਸਪੈਸ਼ਲੀ ਇਹ ਸਕਿਨ ਵਾਸਤੇ ਜਿਹੜੀ ਹੈ।
ਇਹ ਸਕਿਨ ਵਾਸਤੇ ਹੈਗੀ ਟ੍ਰੀਟਮੈਂਟ ਹੈਗੀ ਹੈ, ਔਰ ਇਹਦੇ ਵਿੱਚ ਬਹੁਤ ਵਧੀਆ ਰਿਜ਼ਲਟ ਸਾਡੇ ਕੋਲੇ ਪੇਸ਼ੈਂਟ ਸਾਡੇ ਕੋਲੇ ਗੁੜੀਆ ਹੈ ਇੱਕ, ਉਹ ਤੁਹਾਨੂੰ ਜੇ ਉਹਦੀ ਫੋਟੋ ਪਹਿਲਾਂ ਦੇਖੋਗੇ ਔਰ ਇੱਕੋ ਹੀ ਸੈਟਿੰਗ ਦੇ ਨਾਲ ਤੁਹਾਡੀ ਦੁਬਾਰਾ ਉਹਦੀ ਜਿਹੜੀ ਆਪਣੀ ਜਿਹੜੀ ਹੁਣ ਅੱਜ ਫੋਟੋ ਅੱਜ ਦੀ ਇਹ ਸ਼ੇਪ ਹੈਗੀ ਆ, ਤੁਸੀਂ ਦਾ ਇੱਕ ਟ੍ਰੀਟਮੈਂਟ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ।
ਓਕੇ ਜੀ। ਅੱਛਾ ਜੀ। ਜੀ। ਇੱਕ ਟ੍ਰੀਟਮੈਂਟ ਨਹੀਂ, ਫਸਟ ਟ੍ਰੀਟਮੈਂਟ। ਮੈਂ ਇੱਕ ਵਾਰੀ ਮੈਂ ਚਾਹੁੰਦਾ ਵੀ ਇੱਕ ਵਾਰੀ ਉਹਨਾਂ ਉਹਨਾਂ ਨੂੰ ਦਿਖਾਣੇ ਵੀ ਆ। ਡਾਕਟਰ ਸਾਹਿਬ ਨੇ ਜਿਹੜੀ ਮਸ਼ੀਨ ਦੀ ਗੱਲ ਕੀਤੀ ਜਿਹੜਾ ਫੇਸ ਟ੍ਰੀਟਮੈਂਟ ਦਿੰਦੇ ਆ, ਔਰ ਆ ਤੁਸੀਂ ਦੇਖ ਸਕਦੇ ਆ, ਆ ਫੋਟੋ ਦੇਖੋ ਤਾਂ ਪਹਿਲਾਂ ਚੰਗੀ ਤਰ੍ਹਾਂ, ਔਰ ਹੁਣ ਜਿਹੜਾ ਲਾਈਵ ਤੁਹਾਨੂੰ ਦਿਖਾ ਰਹੇ ਸਾਡੇ ਕੋਲ ਆ ਕਾਲੇ ਸੰਗਤ ਤੋਂ ਸਾਡੇ ਭੈਣ ਜੀ, ਕੀ ਨਾਮ ਹੈ ਤੁਹਾਡਾ?
ਪ੍ਰਿਯੰਕਾ।
ਪ੍ਰਿੰਕਾ ਜੀ, ਅਹ ਤੁਹਾਨੂੰ ਕਿੰਨਾ ਕੁ ਇੱਥੋਂ ਬੈਨੀਫਿਟ ਮਿਲਿਆ ਫੇਸ ਸਕਿਨ ਨੂੰ ਲੈ ਕੇ?
ਕਾਫੀ ਬੈਨੀਫਿਟ ਮਿਲਿਆ ਹੈ, ਤੁਸੀਂ ਖੁਦ ਦੇਖ ਸਕਦੇ ਹੋ।
ਜੀ।
ਹਾਂਜੀ, ਕਿ ਕਾਫੀ।
ਔਰ ਤੁਸੀਂ ਦੇਖ ਸਕਦੇ ਹੋ ਪਹਿਲਾਂ ਔਰ ਹੁਣ ਕਾਫੀ ਜ਼ਿਆਦਾ ਜਿਹੜਾ ਇਹਨਾਂ ਨੂੰ ਰਿਕਵਰੀ ਹੋਈ ਆ ਫੇਸ ਤੇ।
ਹਾਂਜੀ। ਹਾਂਜੀ।
ਤੇ ਬਹੁਤ ਬਹੁਤ ਸ਼ੁਕਰੀਆ ਤੁਸੀਂ ਕਾਲੇ ਸੰਗਤ ਤੋਂ ਸਪੈਸ਼ਲੀ ਇੱਥੋਂ ਟ੍ਰੀਟਮੈਂਟ ਲੈਣ ਵਾਸਤੇ।
ਅੱਜ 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 ਦੁਬਾਰਾ ਕਰਨੀ ਹੈ।
ਓਕੇ, ਇਹ ਇਹ ਤੁਹਾਡਾ ਫਸਟ ਫਸਟ ਟ੍ਰੀਟਮੈਂਟ ਨਾਲ ਹੀ ਤੁਹਾਡੀ ਸਕਿਨ ਠੀਕ?
ਹਾਂਜੀ, ਅੱਜ ਮੇਰੀ ਸੈਕਿੰਡ, ਹਾਂਜੀ। ਫਸਟ ਦੇ ਨਾਲ ਹੀ ਇੰਨਾ ਫਰਕ ਪੈ ਗਿਆ, then ਹੁਣ ਮੇਰੀ ਸੈਕਿੰਡ ਆ।
ਇੱਕ ਹਫ਼ਤੇ ਬਾਅਦ।
ਓਕੇ, ਹਾਂਜੀ।
ਇਹ ਸੈਕੰਡ ਹੁਣ ਤੇ ਟ੍ਰੀਟਮੈਂਟ ਦੇਣੀ ਅੱਜ ਇਹਨਾਂ ਨੂੰ।
ਓਕੇ, ਠੀਕ ਹੈ ਜੀ।
ਹਾਂਜੀ, ਇੱਕ ਵੀਕ ਕੋਈ ਵੀਕ ਬਾਅਦ।
ਇਹ ਇੱਕ ਵੀਕ ਬਾਅਦ ਜਿਹੜੀ ਇੱਕ ਵੀਕ ਦਾ ਤੁਸੀਂ ਰੈਸਟ ਦਿੰਦੇ ਹੋ ਤੇ ਔਰ ਬਾਅਦ ਦੇ ਵਿੱਚ ਕੁਝ ਲਗਾਉਣ ਵਗੈਰਾ ਕੁਝ ਦਿਨ?
ਹਾਂਜੀ ਹਾਂਜੀ ਹਾਂਜੀ। ਕੁਛ ਨਹੀਂ ਲਗਾਉਣਾ ਜੀ, ਪਾਣੀ ਸਾਫ ਸਾਫ ਪਾਣੀ ਨਾਲ ਧੋਂਦੇ ਬਸ ਕੱਲਾ, ਕੋਈ ਕਰੀਮ ਹੀ ਨਹੀਂ ਲਾਈ ਹੋਇਆ, ਦੇਖ ਲਓ।
ਓਕੇ ਓਕੇ, ਜੀ ਜੀ ਜੀ।
ਕਿਉਂ ਲਾਈ ਵੀ ਕਰੀਮ?
ਨਹੀਂ ਨਹੀਂ।
ਤੇ ਇਹ ਇਹਨਾਂ ਨੇ ਦੱਸਿਆ ਵੀ ਮੈਨੂੰ ਜਿਹੜਾ ਆ ਬਹੁਤ ਜ਼ਿਆਦਾ ਬੈਨੀਫਿਟ ਮਿਲਿਆ ਇੱਥੋਂ। ਡਾਕਟਰ ਸਾਹਿਬ, ਹੁਣ ਬਾਕੀ ਮਸ਼ੀਨਾਂ ਤੋਂ ਬਾਅਦ ਹੁਣ ਇੱਕ ਮਸ਼ੀਨ ਆ ਵੀ ਤੁਹਾਡੀ ਪਈ ਹੈ, ਇਹਦਾ ਕੀ ਬੈਨੀਫਿਟ ਹੈਗਾ ਪਹਿਲਾਂ ਇਹ ਦੱਸੋ।
ਇਹਦਾ ਬੈਨੀਫਿਟ ਇਹ ਹੈ ਕਿ ਸਾਡੇ ਕਈ ਬੇਬੀਆਂ ਨੂੰ, ਕੁੜੀਆਂ ਨੂੰ, ਵਿਚਾਰਿਆਂ ਨੂੰ ਥਾਇਰਾਇਡ ਦੀ ਕਾਫੀ ਪ੍ਰੋਬਲਮ ਆ ਰਹੀ ਹੈ।
ਬਹੁਤ ਜ਼ਿਆਦਾ ਪ੍ਰੋਬਲਮ ਹੈ ਥਾਇਰਾਇਡ ਦੀ ਇਸ ਟਾਈਮ, ਮੇਰੇ ਹਿਸਾਬ ਨਾਲ ਵੀ ਦਸ ਤੋਂ ਘੱਟੋ ਘੱਟ ਅੱਠ ਜਣਿਆਂ ਨੂੰ ਤਾਂ ਪ੍ਰੋਬਲਮ ਹੈਗੀ ਹੈ।
ਦਸਾਂ, ਬਾਕੀ ਤੁਸੀਂ ਸਹੀ ਦੱਸਿਆ ਵੀ ਦਸਾਂ ਵਿੱਚੋਂ ਅੱਠਾਂ ਨੂੰ ਇਹਦੀ ਪ੍ਰੋਬਲਮ ਹੈਗੀ ਆ। ਔਰ ਇਹਦੇ ਮੇਰੇ ਕੋਲ ਬਹੁਤ ਵਧੀਆ ਰਿਜ਼ਲਟ ਹੈ ਕਿ ਲੋਕ ਕਹਿੰਦੇ ਆ ਕਿ ਕਿਸੇ ਦਾ ਥਾਇਰਾਇਡ ਵਾਲੇ ਦਾ weight ਨਹੀਂ ਘਟਦਾ, ਔਰ ਮੇਰੇ ਕੋਲੇ ਰਿਜ਼ਲਟ ਹੈਗਾ ਕਿ ਇੱਕ ਸੌ ਚਾਰ ਕਿਲੋ ਤੋਂ ਉਹਦਾ weight ਅਸੀਂ ਘਟਾਇਆ।
ਡਾਕਟਰ ਸਾਹਿਬ, ਸੱਚੀ ਨਹੀਂ ਘਟਦਾ ਹੈਗਾ? ਤੁਸੀਂ ਵੀ ਮਜ਼ਾਕ ਕਰ ਰਹੇ ਹੋ ਵੀ weight?
ਨਹੀਂ, ਮੈਂ ਇਸ ਤੇ ਕੋਈ ਮਜ਼ਾਕ ਨਹੀਂ ਕਰ ਰਿਹਾ। ਥਾਇਰਾਇਡ ਵੀ ਘਟਿਆ ਔਰ ਜਿਹੜਾ ਮੇਰਾ ਕੋਈ ਪੇਸ਼ੈਂਟ ਹੈ ਔਰ ਉਹਦਾ ਮਤਲਬ ਇੰਨਾ ਬੁਰਾ ਹਾਲ ਸੀਗਾ ਕਿ ਇੱਕ ਮਹੀਨੇ ਵਿੱਚ ਵੀਹ ਡੇਜ਼ ਤੋਂ ਅਸੀਂ ਰਿਡਿਊਸ ਕਰਾਇਆ।
ਅੱਛਾ ਜੀ ਜੀ, ਬਹੁਤ ਬਹੁਤ ਸ਼ੁਕਰੀਆ। ਔਰ ਤੇ ਮੈਂ ਦੱਸ ਰਿਹਾ ਦਰਸ਼ਕਾਂ ਨੂੰ, ਇਹ ਜਿਹੜੀਆਂ ਮਸ਼ੀਨਾਂ ਕੋਈ ਇਦਾਂ ਦੀਆਂ ਲੋਕਲ ਕੋਈ ਮਸ਼ੀਨਾਂ ਨਹੀਂ ਹੈਗੀਆਂ, ਇਹ ਸਾਰੀਆਂ ਅਬਰੋਡ ਤੋਂ ਬਾਹਰੋਂ ਜਿਹੜੀਆਂ ਮਸ਼ੀਨਾਂ ਕਾਫੀ ਸਟੇਟਾਂ ਜਿਹੜੀਆਂ ਬਾਹਰਲੀਆਂ ਕੰਟਰੀਆਂ ਤੋਂ ਮੰਗਾਈਆਂ ਗਈਆਂ ਆ। ਔਰ ਟ੍ਰੀਟਮੈਂਟ ਵੀ ਇਹਨਾਂ ਦਾ ਬਹੁਤ ਬੈਸਟ ਆ ਔਰ ਰੇਟ ਵੀ ਬੜੇ ਜਿਹੜੇ ਵਾਜਬ ਆ, ਘੱਟ ਰੇਟਾਂ ਤੇ ਜਿਹੜਾ ਟ੍ਰੀਟਮੈਂਟ ਦਿੰਦੇ ਆ, ਪੈਸੇ ਦਾ ਕੋਈ ਲਾਲਚ ਨਹੀਂ ਆ। ਅਹ ਡਾਕਟਰ ਸਾਹਿਬ, ਆਪਣਾ ਪਹਿਲਾਂ ਤਾਂ ਇਹ ਦੱਸੋ ਵੀ ਇਹਦਾ ਹਫਤੇ ਦੇ ਵਿੱਚ ਕਿੰਨੇ ਕੁ ਦਿਨ ਤੁਹਾਡਾ ਜਿਹੜਾ ਇਹ ਜਿਹੜਾ ਹਸਪੀਟਲ ਤੁਹਾਡਾ ਇਹ ਵਾਲਾ ਖੁੱਲ੍ਹਾ ਹੁੰਦਾ ਆ ਸੈਂਟਰ?
ਤੁਹਾਡੀ ਜਾਣਕਾਰੀ 'ਚ ਵਾਧਾ ਕਰਦੇ ਹਾਂ ਕਿ ਸਾਡਾ ਜਿਹੜਾ ਹਸਪਤਾਲ ਹੈਗਾ ਇਹ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਖੁੱਲ੍ਹਾ ਰਹਿੰਦਾ। ਔਰ ਫਿਰ ਵੀ ਜਿਹੜੀ ਮੇਰੀ ਉੱਪਰੀ ਰਿਹਾਇਸ਼ ਆ, ਕੋਈ ਕੋਈ ਵੀ ਬੰਦਾ ਫੋਨ ਕਰਕੇ ਪਹਿਲਾਂ ਜਾਵੇ ਜਾਂ ਸ਼ਾਮ ਨੂੰ ਜਾਵੇ ਤਾਂ ਉਹ ਆ ਸਕਦਾ, ਕੋਈ ਬੰਦਿਸ਼ ਨਹੀਂ ਹੈ।
ਔਰ ਆ ਬਾਹਰ ਤੁਹਾਡੇ ਨੰਬਰ ਵੀ ਲਿਖੇ ਹੋਏ ਆ, ਅਗਰ ਕੋਈ ਐਮਰਜੈਂਸੀ ਵੀ ਆਉਂਦਾ ਬਾਹਰ ਨੰਬਰ ਤੁਹਾਡੇ ਲਿਖੇ ਹੋਏ ਆ, ਤੁਹਾਨੂੰ ਫੋਨ ਕਰ ਸਕਦਾ ਹੈ ਨਾ। ਔਰ ਹਫਤੇ ਦੇ ਵਿੱਚ ਕਿੰਨੇ ਦਿਨ ਖੁੱਲ੍ਹਾ ਰਹਿੰਦਾ ਹੈ?
ਇਹ ਹਫਤੇ ਵਿੱਚ ਸੱਤ ਦਿਨ ਹੀ ਖੁੱਲ੍ਹਾ ਰਹਿੰਦਾ।
ਅੱਛਾ ਜੀ।
ਔਰ ਦੂਜੀ ਇਹ ਗੱਲ ਹੈਗੀ ਹੈ ਕਿ ਅਸੀਂ ਲੇਟ ਕੋਈ ਵਿਜ਼ਿਟ ਕਰਦਾ, ਉਹਦੀ ਵੀ ਕੋਈ ਫੀਸ ਨਹੀਂ ਲੈਂਦੇ।
ਜੀ। ਓਕੇ, ਕੋਈ ਮਤਲਬ ਟਾਈਮਿੰਗ ਤੋਂ ਬਾਅਦ ਵੀ ਆ ਜਾਂਦਾ, ਸੱਤ ਤੋਂ ਬਾਅਦ ਵੀ ਆ
ਨਾ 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 ਨਾ, ਕੋਈ ਕੋਈ ਸੱਤ ਵਜੇ ਤੋਂ ਬਾਅਦ ਆ ਗਿਆ, ਸੱਤ ਵਜੇ ਤੋਂ ਪਹਿਲਾਂ ਆ ਗਿਆ, ਜਿਵੇਂ ਹਸਪਤਾਲਾਂ 'ਚ ਲੋਕ ਬਾਕੀਆਂ ਹਸਪਤਾਲਾਂ 'ਚ ਟਾਈਮ ਰੱਖਿਆ ਹੁੰਦਾ ਵੀ ਇੰਨੇ ਤੋਂ ਇੰਨੇ ਪੈਸੇ, ਇੰਨੇ ਇੰਨੇ ਪੈਸੇ, ਸਾਡੀ ਕੋਈ ਨਹੀਂ ਹੈ।
ਜੀ ਜੀ ਜੀ।
ਸਿਰਫ ਕੀ ਇਹਦੇ ਜੋ ਅਸੀਂ ਇਹਦੀ ਐਕਚੁਅਲੀ ਸਾਡੀ ਜਿਹੜੀ ਚੱਲਦੀ ਹੈਗੀ ਆ, ਉਹੀ ਫੀਸ ਲੈਂਦੇ ਆ।
ਔਰ ਮੈਂ ਅਹ, ਮੇਰੇ ਜਿਹੜੇ ਚੈਨਲ ਦੇਖ ਰਹੇ ਆ ਦਰਸ਼ਕ, ਮੈਂ ਜ਼ਰੂਰ ਅਪੀਲ ਕਰਾਂਗਾ ਇੱਕ ਵਾਰੀ ਵਿਜ਼ਿਟ ਕਰੋ ਤਾਂ ਕਿ ਜਿਹੜਾ ਤੁਹਾਨੂੰ ਇਹਦਾ ਬੈਨੀਫਿਟ ਮਿਲ, ਮਿਲ ਸਕੇ। ਔਰ ਡਾਕਟਰ ਸਾਹਿਬ ਪਰਮਿੰਦਰ ਜੀ, ਇੱਥੇ ਨਕੋਦਰ ਜਿਹੜੀ ਲੋਕੇਸ਼ਨ ਆ, ਇਹ ਡਾਕਟਰ ਸਾਹਿਬ ਆਪਣੇ ਮੂੰਹੋਂ ਦੱਸਣਗੇ ਵੀ ਵੀ ਲੋਕੇਸ਼ਨ ਜਿਹੜੀ ਸਾਡੀ ਹੈ ਕਿੱਥੇ ਆ।
ਇਹ ਆਪਾਂ ਜਿਹੜਾ ਮਾਲੜੀ ਗੇਟ ਹੈ, ਗੁੰਬਰ ਹਸਪਤਾਲ ਦੇ ਲਾਗੇ, ਵਿਪਨ ਵਿਪਨ ਹਸਪਤਾਲ, ਚਾਈਲਡ ਹਸਪਤਾਲ ਹੈਗਾ, ਉਹਦੇ ਲਾਗੇ ਆ।
ਜੀ ਜੀ।
ਔਰ ਨਹਿਰ ਦੇ ਉੱਪਰ ਜਿਹੜਾ ਹੈਗਾ ਉਹ ਆਪਣਾ ਬੋਰਡ ਲੱਗੇ ਹੈਗੇ ਆ Buddha ਸਲਿਮਿੰਗ ਪੁਆਇੰਟ ਦੇ ਨਾਂ ਦੇ ਉੱਤੇ, ਔਰ ਤੁਸੀਂ ਇੱਕ ਵਾਰੀ ਵਿਜ਼ਿਟ ਕਰੋ।
ਜੀ। ਜੀ।
ਇਹ ਅਸਲ 'ਚ ਲੋਕੀ ਸਾਡੇ ਜਿਹੜੇ ਹੈਗੇ ਨਾ, ਮੈਂ ਗੱਲ ਸੋਚਦਾ, ਉਹ ਕੰਮ ਜ਼ਿਆਦਾ ਦੇਖਦੇ ਆ ਤੇ ਆਪਣਾ ਚੰਮ ਘੱਟ ਦੇਖਦੇ ਆ।
ਜੀ, ਬਿਲਕੁਲ ਡਾਕਟਰ ਸਾਹਿਬ,
ਮੈਂ ਇਸ ਗੱਲ ਤੋਂ ਹੈਰਾਨ ਆ ਇਸ ਗੱਲ ਤੇ, ਜਿਹੜੇ ਬਾਹਰਲੇ ਲੋਕ ਆ ਪਹਿਲਾਂ ਆਪਣੀ ਸੇਫਟੀ ਵੇਖਦੇ ਆ, ਆਪਣੀ ਜ਼ਿੰਦਗੀ ਵੇਖਦੇ ਆ, ਫਿਰ ਕੰਮ ਨੂੰ ਵੇਖਦੇ ਆ।
ਜੀ।
ਅਸੀਂ ਪਹਿਲਾਂ ਕੰਮ ਨੂੰ ਵੇਖਦੇ ਆ, ਫਿਰ ਆਪਣੀ ਜ਼ਿੰਦਗੀ ਵੇਖਦੇ ਆ।
ਮੈਂ ਡਾਕਟਰ ਸਾਹਿਬ ਇੱਕ ਚੀਜ਼ ਦੇ ਰਿਹਾ ਵੀ ਤੁਹਾਡੇ ਕੋਲ ਮੈਂ ਤੁਸੀਂ ਲਾਲਚ ਨਹੀਂ, ਮੈਂ ਕਿਹਾ ਮੇਰੇ ਖਿਆਲ ਜ਼ਿਆਦਾ ਕਰਦੇ ਹੈਗੇ ਬਾਹਲਾ ਵੀ ਪੇਸ਼ੈਂਟ ਨੂੰ ਪਹਿਲਾਂ ਟ੍ਰੀਟਮੈਂਟ ਦਿੰਦੇ ਆ ਵੀ ਉਹਨੂੰ ਕੋਈ ਬੈਨੀਫਿਟ ਮਿਲੇ, ਪੈਸੇ ਦੀ ਤੁਸੀਂ ਟੈਨਸ਼ਨ ਨਹੀਂ ਲੈਂਦੇ ਹੈਗੇ ਕਸਟਮਰ ਵੱਲੋਂ।
ਨਹੀਂ, ਅਸੀਂ ਕਿਉਂਕਿ ਜਿਹੜਾ ਸਾਡਾ ਸੈਂਟਰ ਹੈਗਾ Buddha ਜੀ ਦੇ ਨਾਂ ਦੇ ਉੱਤੇ ਹੈਗਾ, Buddha ਜੀ ਨੇ ਆਪੇ ਕਾਫੀ ਕੁਰਬਾਨੀਆਂ ਕੀਤੀਆਂ ਲੋਕਾਂ ਦੇ ਵਾਸਤੇ, ਉਸੇ ਕਰਕੇ ਸਾਡਾ ਵੀ ਬਹੁਤਾ ਪੈਸੇ ਵੱਲ ਨੂੰ ਨਹੀਂ ਹੈਗਾ, ਅਸੀਂ ਤਾਂ ਲੋਕਾਂ ਦੀ ਜ਼ਿੰਦਗੀ ਵੱਲ ਹੀ ਸਾਡਾ ਜ਼ਿਆਦਾ ਧਿਆਨ ਹੈਗਾ।
ਜੀ। ਕਿਉਂਕਿ ਲੋਕ ਡਰਦੇ ਆ, ਏਡੀ ਏਡੀਆਂ ਮਸ਼ੀਨਾਂ ਲਈਆਂ, ਪਤਾ ਨਹੀਂ ਕਿੰਨੇ ਕੁ ਪੈਸੇ ਲੱਖਾਂ ਰੁਪਇਆ ਖਰਚ ਲੈਂਦੇ ਹੋਣੇ ਆ, ਕਈ ਡਰਦੇ ਨਹੀਂ ਲੋਕ ਆਉਂਦੇ ਇਹਨਾਂ ਚੀਜ਼ਾਂ ਤੇ।
ਮੈਂ ਤੁਹਾਨੂੰ ਫਿਰ ਬੇਨਤੀ ਕਰਦਾ ਕਿ ਜਿੰਨੇ ਵਿੱਚ ਬਾਕੀ ਡਾਕਟਰ ਆਪਣੀ ਪਰਚੀ ਫੀਸ ਲੈਂਦੇ ਆ, ਉਨੇ ਵਿੱਚ ਬੰਦੇ ਦਾ ਅਸੀਂ ਇਲਾਜ ਕਰ ਦਿੰਦੇ ਆ, ਔਰ ਉਹ ਵੀ ਉਹ ਵੀ ਬਿਨਾਂ ਇਸ ਤੋਂ ਬਾਅਦ ਕੋਈ ਦਵਾਈ ਨਹੀਂ ਖਾਣੀ, ਕੋਈ ਕਸਰਤ ਨਹੀਂ ਕਰਨੀ, ਸਾਡੇ ਕੋਲ ਸਿਰਫ ਆਉਣਾ ਹੀ ਆ।
ਔਰ ਆਰਬੀ
ਔਰ ਅਸੀਂ ਇੱਕ ਘੰਟਾ ਤੁਹਾਨੂੰ ਆਪਣੀ ਲਾਈਫ ਦਾ ਦਿੰਦੇ ਆ, ਤੇ ਔਰ ਤੁਸੀਂ ਇੱਕ ਘੰਟੇ ਦੇ ਵਿੱਚ ਬਾਕੀ ਡਾਕਟਰ ਹਸਪਤਾਲ ਜਾ ਕੇ ਦੇਖ ਲਓ, ਜਲੰਧਰ ਜਾ ਕੇ ਦੇਖ ਲਓ। ਔਰ ਉਹਨਾਂ ਦੇ ਜਿਹੜੇ ਪਹਿਲਾਂ ਅਸੀਂ ਸਭ ਤੋਂ ਪਹਿਲਾਂ ਅਸੀਂ ਜੋ ਵੀ ਸਾਡੇ ਕੋਲ ਕਸਟਮਰ ਆਂਦਾ, ਅਸੀਂ ਕਹਿੰਦੇ ਟ੍ਰੀਟਮੈਂਟ ਕਰਾਉਣ ਤੋਂ ਪਹਿਲਾਂ ਵੱਡੇ ਵੱਡੇ ਹਸਪਤਾਲ ਚੈੱਕ ਕਰ ਲਓ, ਜਾਣਾ ਜਾਇਓ ਜੀ, ਉਸ ਤੋਂ ਬਾਅਦ ਆ ਕੇ ਪੇਮੈਂਟ ਕਰੋ ਸਾਨੂੰ।
ਜਾਣਾ ਜਾਇਓ, ਚੈਲੰਜ ਤੁਸੀਂ ਚੈਲੰਜ ਕਰਦੇ ਹੋ ਪੂਰਾ ਜੀ।
ਸਾਡਾ ਚੈਲੰਜ ਹੈ ਜੀ। ਉਹਨਾਂ ਦੇ ਨਾਲੋਂ ਮੰਨ ਲਓ ਵੀ ਜੇ ਉਹ ਦਸ ਪਰਸੈਂਟ ਤੱਕ ਵੀ ਸਾਡਾ ਸਾਡਾ ਇਲਾਜ ਦਾ ਖਰਚਾ ਵੀ ਨਹੀਂ ਹੈ।
ਕੀ ਬਾਤ ਇਹ ਡਾਕਟਰ ਸਾਹਿਬ, ਮੇਰੇ ਖਿਆਲ ਹੈ ਇੱਥੋਂ ਦਰਬਾਰ ਵੀ ਨੇੜੇ ਹੀ ਹੈ, ਡੇਰਾ ਬਾਬਾ ਮੁਰਾਦ ਸ਼ਾਹ ਵੀ ਨੇੜੇ ਹੀ ਹੈ ਇੱਥੋਂ ਤੁਹਾਡੀ ਲੋਕੇਸ਼ਨ।
ਲਾਗੇ ਲਾਗੇ ਲਾਗੇ।
ਮੈਂ ਦਰਸ਼ਕਾਂ ਨੂੰ ਦੱਸਾਂਗਾ ਵੀ ਇਹ ਲੋਕੇਸ਼ਨ ਜਿਹੜੀ ਹੈ ਡੇਰਾ ਬਾਬਾ ਮੁਰਾਦ ਸ਼ਾਹ ਦੇ ਬਿਲਕੁਲ ਨਜ਼ਦੀਕ ਆ ਔਰ ਸਕਰੀਨ ਤੇ ਡਾਕਟਰ ਸਾਹਿਬ ਦਾ ਨੰਬਰ ਵੀ ਚੱਲ ਰਿਹਾ ਆ। ਔਰ ਡਾਕਟਰ ਸਾਹਿਬ, ਇੱਕ ਵਾਰੀ ਤੁਸੀਂ ਆਪਣਾ ਨੰਬਰ ਜਿਹੜਾ ਤੁਹਾਡਾ ਮੇਨ ਚੱਲ ਰਿਹਾ, ਉਹ ਵੀ ਸਾਡੇ ਦਰਸ਼- ਦਰਸ਼ਕਾਂ ਨੂੰ ਜ਼ਰੂਰ ਦੱਸੋ।
Double nine one five nine one zero double one two, double nine double eight seven double zero double one two.
ਜੀ ਜੀ। ਬਹੁਤ ਬਹੁਤ ਸ਼ੁਕਰੀਆ ਡਾਕਟਰ ਪਰਮਿੰਦਰ ਸਿੰਘ ਜੀ, ਔਰ ਤੁਸੀਂ ਸਾਨੂੰ ਸਮਾਂ ਦਿੱਤਾ। ਔਰ ਮੈਂ ਦੇਖ ਰਿਹਾ ਇਹ ਟੈਕਨੀਕ ਨਕੋਦਰ ਦੇ ਵਿੱਚ ਪਹਿਲੀ ਵਾਰੀ ਆਈ ਆ ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਜਰੂਰ ਵਿਜ਼ਿਟ ਕਰਿਓ ਤਾਂ ਕਿ ਤੁਹਾਨੂੰ ਇਹਦਾ ਬੈਨੀਫਿਟ ਮਿਲ ਸਕੇ। ਤੁਸੀਂ ਦੇਖ ਰਹੇ ਹੋ RB India TV news, ਮੇਰੇ ਨਾਲ ਕੈਮਰਾਮੈਨ ਵਿੱਕੀ। ਧੰਨਵਾਦ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thank you.